ਫਿਲੋਰ ਦੇ ਨਜ਼ਦੀਕ ਗੰਨਾ ਪਿੰਡ ਵਿਖੇ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਕੀਤੀ ਰੇਡ। ਫਿਲੋਰ ਦੇ ਨਜ਼ਦੀਕ ਨਸ਼ੇ ਕਰਕੇ ਬਦਨਾਮ ਪਿੰਡ ਗੰਨਾ ਪਿੰਡ ਵਿਖੇ ਅੱਜ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਸਬ ਡਿਵੀਜ਼ਨ ਦੀ ਸਾਰੀ ਪੁਲਿਸ ਨੂੰ ਨਾਲ ਲੈ ਕੇ ਰੇਡ ਕੀਤੀ ਅਤੇ ਨਸ਼ਾ ਤਸਕਰੀ ਕਰਦੇ ਬਦਨਾਮ ਘਰਾਂ ਦੀ ਤਲਾਸ਼ੀ ਕੀਤੀ। ਮੌਕੇ ਤੇ ਆਈ ਜੀ ਨਵੀਨ ਸਿੰਗਲਾ ਅਤੇ ਮੈਡਮ ਜਗਰੂਪ ਕੌਰ ਪਾਠ ਵੀ ਪੁੱਜੇ, ਜਿਨ੍ਹਾਂ ਨੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਅਤੇ ਕਿਹਾ ਕਿ ਸਾਨੂੰ ਨਸ਼ਾ ਤਸਕਰਾਂ ਬਾਰੇ ਜਾਣਕਾਰੀ ਦਿਓ, ਪ੍ਰਸ਼ਾਸਨ ਤੁਹਾਡਾ ਨਾਮ ਪੂਰਨ ਤੌਰ ਤੇ ਗੁਪਤ ਰੱਖੇਗਾ। ਨਾਲ ਹੀ ਉਹਨਾਂ ਨੇ ਹੋਰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਸੀਂ ਅਗਲੇ ਦਿਨਾਂ ਵਿੱਚ ਨਸ਼ਾ ਤਸਕਰਾਂ ਦੀਆਂ ਪ੍ਰੋਪਰਟੀਆਂ, ਜੋ ਉਹਨਾਂ ਨੇ ਨਸ਼ਾ ਵੇਚ ਕੇ ਬਣਾਈਆਂ ਨੇ, ਉਹ ਵੀ ਢਾਉਣ ਲਈ ਆਵਾਂਗੇ। ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਏਗਾ। ਅੱਜ ਦੀ ਤਲਾਸ਼ੀ ਅਭਿਆਨ ਵਿੱਚ ਪੁਲਿਸ ਨੂੰ ਖਾਲੀ ਹੱਥ ਮੁੜਨਾ ਪਿਆ, ਕਿਉਂਕਿ ਨਸ਼ਾ ਤਸਕਰਾਂ ਨੂੰ ਪਿੰਡ ਵਿੱਚ ਪੁਲਿਸ ਆਉਣ ਦੀ ਪਹਿਲਾਂ ਹੀ ਜਾਣਕਾਰੀ ਮਿਲ ਗਈ ਸੀ, ਜਿਸ ਕਰਕੇ ਉਹ ਆਪਣੇ ਘਰਾਂ ਨੂੰ ਜ਼ਿੰਦਰੇ ਮਾਰ ਕੇ ਘਰੋਂ ਭੱਜ ਨਿਕਲੇ ਸਨ। ਇਸ ਕਰਕੇ ਪੁਲਿਸ ਨੂੰ ਖਾਲੀ ਹੱਥ ਮੁੜਨਾ ਪਿਆ। AP news Punjabi ਲਈ ਫਿਲੋਰ ਤੋਂ ਪ੍ਰਭ ਪਾਲ ਦੀ ਖਾਸ ਰਿਪੋਰਟ।
ਜਿੰਨੇ ਡਰੱਗ ਪੈਡਲਰਸ ਹੈ, ਛੋਟੇ ਵੱਡੇ, ਸਭ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਔਰ ਜਿਹੜੀ ਪੰਜਾਬ ਸਰਕਾਰ ਹੈ, ਉਹ ਨਸ਼ਾ ਮੁਕਤ ਪੰਜਾਬ ਲਈ ਵਚਨਬੱਧ ਹੈ। ਇਹ ਨਾ ਐਨਫੋਰਸਮੈਂਟ ਡਰਾਈਵ ਦੇ ਤਿੰਨ ਚਾਰ ਪਹਿਲੂ ਹੈਗੇ ਆ। ਇੱਕ ਤਾਂ ਅਸੀਂ ਪਰਚੇ ਦਰਜ ਕਰਦੇ ਹਾਂ, ਡਰੱਗ ਪੈਡਲਰ ਨੂੰ ਫੜਦੇ ਹਾਂ। ਉਸ ਤੋਂ ਬਾਅਦ ਉਹਦੀ ਪ੍ਰਾਪਰਟੀ ਫੋਰਫੀਚਰ ਦਾ ਪ੍ਰੋਸੈਸ ਹੈਗਾ, ਪ੍ਰਾਪਰਟੀ ਸੀਜ਼ਰ ਦਾ ਪ੍ਰੋਸੈਸ ਹੈਗਾ।
ਜੀ ਜੀ
ਇਹਦੇ ਵਿੱਚ ਅਸੀਂ ਕੁਝ ਪ੍ਰਾਪਰਟੀਆਂ ਡਿਮੋਲਿਸ਼ ਕਰਨ ਵਾਸਤੇ ਵੀ ਆਇਡੈਂਟੀਫਾਈ ਕੀਤੀ ਹੈ। ਜੇ ਕੋਈ ਪ੍ਰਾਪਰਟੀ ਛੱਡ ਕੇ ਭੱਜ ਰਿਹਾ ਹੈਗਾ ਔਰ ਉਹਦੀ ਜਿਹੜੀ ਪ੍ਰੋਸੀਡਸ ਆਫ ਪ੍ਰਾਪਰਟੀ ਉਹ ਕ੍ਰਾਈਮ ਦੇ ਰਾਹੀਂ ਬਣੀ ਹੈ, ਡਰੱਗਸ ਨੂੰ ਵੇਚ ਕੇ ਬਣੀ ਹੈ, ਤਾਂ ਪ੍ਰਾਪਰਟੀ ਵੀ ਉਹਦੀ ਡਿਮੋਲਿਸ਼ ਕੀਤੀ ਜਾਏਗੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।